ਨੈਕਸਾ ਬ੍ਰਾਂਡ ਹੀ ਕਿਉਂ? ਬੰਦਾ ਨੈਕਸਾ 'ਚ ਹੀ ਕਿਉਂ ਆਵੇ?
ਸਭ ਤੋਂ ਪਹਿਲੀ ਗੱਲ ਤਾਂ ਜੀ, ਅੱਜ ਦੇ ਟਾਈਮ ਦੇ ਵਿੱਚ ਜਿਵੇਂ ਕੰਪੀਟੀਸ਼ਨ ਬਹੁਤ ਜ਼ਿਆਦਾ ਹੋ ਚੁੱਕੀ ਹੈ, ਇੱਕ ਨਾ ਗਾਹਕ ਹੁਣ ਆਪਣੇ ਕੋਲੇ ਆਉਂਦਾ, ਕੋਈ ਵੀ ਗਾਹਕ ਇੰਨਾ ਪੈਸਾ ਲਗਾਉਂਦਾ ਹੈ, ਤਾਂ ਉਹਨੂੰ ਇੱਕ ਸਪੈਸ਼ਲਿਟੀ, ਉਹਨੂੰ ਇੱਕ ਸਪੈਸ਼ਲ ਪ੍ਰੀਮੀਅਮ ਦਿਖਾਉਣ ਲਈ। ਔਰ ਗਾਹਕ, ਮੈਂ ਇੱਕ ਸਿੰਪਲ ਜਿਹੀ ਇੱਕ ਪੰਜਾਬੀ 'ਚ ਜਿਵੇਂ ਆਪਣੇ ਹੁੰਦੀ ਜੀ ਕਹਾਵਤ ਕਹਿੰਦੇ ਹੁੰਦੇ ਆ, ਰੱਬ ਵਰਗਾ ਹੁੰਦਾ ਗਾਹਕ। ਗਾਹਕ ਇੱਕ ਰੱਬ ਦਾ ਰੂਪ ਹੁੰਦਾ, ਕਿਉਂਕਿ ਉਹ ਪੈਸਾ ਲੈ ਕੇ ਆਊਗਾ, ਪੈਸਾ ਅਕਾਊਂਟ 'ਚ ਜਮ੍ਹਾਂ ਕਰਾਊਗਾ, ਉਸੇ ਅਕਾਊਂਟ 'ਚੋਂ ਆਪਾਂ ਸੈਲਰੀਆਂ ਲਵਾਂਗੇ। ਜਿਵੇਂ ਸਾਰੇ ਇੱਥੇ ਜਿਹੜੀ ਜਿੰਨਾ ਸਟਾਫ ਹੈਗਾ, ਸੈਲਰੀ ਦੇ ਰੂਪ ਵਿੱਚ ਉਹੀ ਪੈਸਾ ਸਾਨੂੰ ਮਿਲਣਾ ਤੇ ਅਸੀਂ ਆਪਣੇ ਬੱਚਿਆਂ ਦੇ ਰੋਜੀ ਰੋਟੀ ਉਸੇ ਪੈਸੇ ਨਾਲ ਪਾਵਾਂਗੇ। ਤੇ ਇੱਕ ਆਪਾਂ ਜਿਹੜੇ ਕਸਟਮਰ ਨੂੰ ਜਿਹੜਾ ਇੰਨਾ ਪੈਸਾ ਲਾ ਰਿਹਾ ਹੈ, ਤਾਂ ਉਹਨੂੰ ਇੱਕ ਪ੍ਰੀਮੀਅਮ ਫੈਸਿਲਿਟੀ ਦਿੰਦੇ ਆ। ਚਾਹੇ ਈਵਨ ਅਗਰ ਸ਼ੋਰੂਮ ਦੇ ਵਿੱਚ ਉਹ ਆਉਂਦਾ ਹੈ ਤੇ ਇੰਨੀ ਬਾਹਰ ਇੰਨੀ ਜ਼ਿਆਦਾ ਗਰਮੀ ਚੱਲ ਰਹੀ ਹੈ ਇਸ ਟਾਈਮ, ਗਰਮੀ ਦਾ ਮੌਸਮ ਹੈ, ਬਹੁਤ ਜ਼ਿਆਦਾ ਗਰਮੀ ਹੈ। ਜਿਵੇਂ ਇੱਥੇ ਏਸੀ ਚੱਲ ਰਹੇ ਨੇ, ਏਸੀ ਦਾ ਕੰਫਰਟ ਉਹਨੂੰ ਮਿਲਣਾ ਚਾਹੀਦਾ ਹੈ। ਫਿਰ ਆ ਕੇ ਜਦੋਂ ਚੇਅਰਸ ਉੱਪਰ ਬੈਠਦਾ ਹੈ, ਉੱਥੇ ਉਹਨੂੰ ਕੰਫਰਟ ਮਿਲਣਾ ਚਾਹੀਦਾ। ਜਿਹੜੀਆਂ ਇੰਨੇ ਵਧੀਆ ਆਪਾਂ ਜਿਹੜੇ ਸੋਫੇ ਬਣਾਏ ਨੇ ਹਨਾ, ਉਹਨਾਂ ਲਈ ਰੱਖੇ ਨੇ, ਉਹਨਾਂ ਨੂੰ ਕੰਫਰਟ ਮਿਲਣਾ ਚਾਹੀਦਾ ਇਹਦੇ ਉੱਪਰ ਬੈਠ ਕੇ। ਜਦੋਂ ਹੀ ਉਹ ਆਉਂਦੇ ਆ, ਉਹਨਾਂ ਨੂੰ ਜਿਹੜਾ ਇੱਕ ਪਾਣੀ ਵੀ ਵਧੀਆ ਕੁਆਲਿਟੀ ਦਾ, ਜਿਵੇਂ ਤੁਸੀਂ ਦੇਖੋਗੇ ਬਿਸਲੇਰੀ ਦੀਆਂ ਬੋਤਲਾਂ ਹੀ ਮਿਲਦੀਆਂ। ਪਾਣੀ ਜਿਹੜਾ ਮਿਲਦਾ ਹੈਗਾ, ਸਿਰਫ ਬਿਸਲੇਰੀ ਦੀ ਬੋਤਲ ਹੀ ਅਲਾਊਡ ਹੈ। ਇਹ ਪਾਣੀ ਦੀ ਮਤਲਬ ਕਿ ਵੀ ਇੱਕ ਗੁਣਵੱਤਾ ਔਰ ਜਿਹੜਾ ਪਾਣੀ ਦੀ ਜਿਹੜੀ ਆਪਾਂ ਮੰਨ ਕੇ ਚੱਲੀਏ ਫਰੈਸ਼ਨੈਸ ਜਿਹੜੀ ਹੈਗੀ ਹੈ, ਫੀਲ ਤਾਂ ਕਰੇ ਨਾ ਐਟਲੀਸਟ ਬੰਦਾ। ਉਸ ਤੋਂ ਬਾਅਦ ਚਾਹ, ਕੌਫੀ ਜਿਹੜੀ ਹੈਗੀ, ਅਗਰ ਵਧੀਆ ਕੁਆਲਿਟੀ ਦੀ ਮਿਲੂਗੀ ਤਾਂ ਉਹਨੂੰ ਵੀ ਫੀਲ ਹੋਊਗਾ, ਯਾਰ ਮੈਂ ਪੈਸਾ ਜਿਹੜਾ ਲਾ ਰਿਹਾ ਉਹ ਮੇਰਾ ਮਤਲਬ ਕਿ ਵੀ ਆਈ ਨਹੀਂ ਕਿ ਵੀ ਖਰਾਬ ਜਾ ਰਿਹਾ ਹੈਗਾ, ਉਹਨੂੰ ਫੀਲ ਵੀ ਆਵੇ ਉਸ ਪੈਸੇ ਦਾ, ਹਨਾ। ਦੂਸਰੀ ਸਭ ਤੋਂ ਵੱਡੀ ਗੱਲ ਜੀ, ਇੱਕ ਭਰੋਸੇਮੰਦ ਚੀਜ਼ ਹੈ। ਅੱਜ ਤੋਂ ਜਿਹੜੀ 8-9 ਸਾਲ ਪਹਿਲਾਂ, ਇਹ ਡੇ ਬਾਏ ਡੇ ਆਪਣੇ ਆਪ ਨੂੰ ਇੰਨਾ ਕੁ ਸੁਧਾਰ ਰਹੇ ਨੇ, ਇਹਦੀ ਬਿਲਟ ਕੁਆਲਿਟੀ ਬਹੁਤ ਵਧੀਆ ਬਣ ਰਹੀ ਹੈ। ਗੱਡੀ ਹੁਣ ਜਦੋਂ ਬੰਦਾ ਲੈਂਦਾ ਤਾਂ ਤਿੰਨ ਚੀਜ਼ਾਂ ਮੁੱਖ ਰੱਖਦਾ ਜੀ: ਲੈਣੀ ਸੌਖੀ ਹੋਵੇ, ਰੱਖਣੀ ਵਧੀਆ ਹੋਵੇ, ਸੌਖੀ ਰਹੇ, ਔਰ ਜਿਹੜੀ ਕੱਲ੍ਹ ਨੂੰ ਬੰਦਾ ਅੱਜ ਤੋਂ 5-10 ਸਾਲ ਬਾਅਦ ਜੀ ਵੇਚਣਾ, ਵੇਚ ਠੀਕ ਠਾਕ ਵਿਕ ਜੇ, ਵਧੀਆ ਰੇਟ ਤੇ ਵਿਕ ਜੇ। ਤਾਂ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਦੇਖੋਗੇ ਬੈਂਕਾਂ ਦੇ ਕਈ ਕੰਪੀਟੀਸ਼ਨ ਦੇ ਵਿੱਚ ਕਾਰਾਂ ਹੁੰਦੀਆਂ ਨੇ, ਆਪਣੇ ਕੰਪੀਟੀਸ਼ਨ 'ਚ ਵੀ ਹੈਗੀਆਂ ਨੇ, ਤਾਂ ਮਾਰੂਤੀ ਦੀ ਜਿਹੜੇ ਨੈਕਸਾ ਦੀਆਂ ਕਾਰਾਂ ਇਦਾਂ ਨੇ, 100% ਫੰਡਿੰਗ ਕਰਦੀਆਂ ਬੈਂਕਾਂ ਇਹਨਾਂ ਤੇ ਵੀ। ਕਿਉਂ? ਕਿਉਂਕਿ ਉਹਨਾਂ ਨੂੰ ਯਕੀਨ ਹੈ ਵੀ ਐਟਲੀਸਟ ਜਿਹੜੀ ਇਹਦੀ ਹੈਗੀ ਹੈ, ਇਹਦੀ ਰੀਸੇਲ ਵੈਲਿਊ ਬਹੁਤ ਜ਼ਿਆਦਾ ਹੈ। ਹੁਣ ਆਪਾਂ ਗੱਲ ਕਰੀਏ ਰੱਖਣ ਦੀ, ਰੱਖਣ ਦੇ ਵਿੱਚ ਕੀ ਹੈ, ਦੋ ਚੀਜ਼ਾਂ ਆਪਾਂ ਮੇਨ ਰੱਖਦੇ ਹਾਂ। ਇੱਕ ਤਾਂ ਜਿਹੜੀ ਇਹਦੀ ਮੇਨਟੇਨੈਂਸ ਕਾਸਟ ਹੈ, ਜਿਹਦੇ ਵਿੱਚ ਸਰਵਿਸ ਕਾਸਟ ਵੀ ਆ ਗਈ, ਪਾਰਟਸ ਦੀ ਅਵੇਲੇਬਿਲਟੀ ਵੀ ਆ ਗਈ, ਔਰ ਪਾਰਟਸ ਦੀ ਜਿਹੜੀ ਹੈਗੀ ਹੈ ਚਾਰਜਿਸ ਵੀ ਬੜੇ ਘੱਟ ਨੇ, ਠੀਕ ਹੈ ਜੀ। ਔਰ ਤੁਸੀਂ ਕਦੇ ਵੀ ਇਹਦਾ ਬ੍ਰੇਕਡਾਊਨ ਨਹੀਂ ਦੇਖੋਗੇ, ਇੰਜਨ ਬ੍ਰੇਕਡਾਊਨ ਨਹੀਂ ਦੇਖੋਗੇ ਮਾਰੂਤੀ ਦਾ। ਤੁਸੀਂ ਦੇਖੋ ਹਜੇ ਵੀ ਮਨੀਸ਼ ਜੀ, ਤੁਸੀਂ ਕਈ ਜਗ੍ਹਾ ਤੇ ਦੇਖਿਆ ਹੋਊਗਾ, ਲੋਕ 1990 90 ਵਾਲੀਆਂ ਗੱਡੀਆਂ ਚਲਾਉਣ ਲੱਗੇ ਵੀ ਉਹਨਾਂ ਨੂੰ ਐਂ ਡਰ ਨਹੀਂ ਹੁੰਦਾ ਵੀ ਯਾਰ ਸਾਡੀ ਗੱਡੀ ਰਾਹ 'ਚ ਕਿਤੇ ਰੁਕ ਜਾਊਗੀ। ਉਹ ਗੱਡੀਆਂ ਦੇ ਵੀ ਇੰਨਾ ਯਕੀਨ ਹੈ ਹਜੇ ਤੱਕ ਲੋਕਾਂ ਨੂੰ। ਤਾਂ ਇੱਕ ਮਾਰੂਤੀ ਜਿਹੜਾ ਟਰਸਟਵਰਤੀ, ਜਿਹੜੇ ਤੇ ਲੋਕ ਇੰਡੀਅਨ ਆਪਣੇ ਲੋਕ ਯਕੀਨ ਕਰਦੇ ਨੇ ਔਰ ਕਰ ਸਕਦੇ ਵੀ ਨੇ, ਠੀਕ ਹੈ। ਔਰ ਉਸ ਤੋਂ ਬਾਅਦ ਇੱਕ ਮੋਟੀ ਜਿਹੀ ਗੱਲ ਹੈ ਜੀ, ਆਪਾਂ ਜਦੋਂ ਬਲਕਿ ਵੀ ਕੋਈ ਵੀ ਆਪਾਂ ਗੱਡੀ ਲੈਂਦੇ ਹਾਂ, ਆਪਾਂ ਇੱਕ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ, ਆਪਾਂ ਇੱਕ ਚੀਜ਼ ਸਭ ਤੋਂ ਪਹਿਲਾਂ ਆਪਾਂ ਨੋਟ ਕਰਦੇ ਹਾਂ, ਯਾਰ ਕਿੰਨੀ ਦਿੰਦੀ ਹੈ, ਹੁਣ ਮਾਈਲੇਜ ਦੀ ਗੱਲ ਕਰਦੇ ਆਪਾਂ। ਮਾਈਲੇਜ ਜਦੋਂ ਵੀ ਗੱਡੀ 'ਚ ਤੇਲ ਪਾਉਣ ਲੱਗਦੇ ਆ, ਇੱਕ ਤਾਂ ਜੀ ਘਬਰਾਉਂਦਾ ਹੁੰਦਾ ਬੰਦੇ ਦਾ ਵੀ ਯਾਰ ਡਰ ਜਾ ਲੱਗਦਾ ਵੀ ਯਾਰ ਆਪਾਂ ਮਤਲਬ ਕਿ ਗੱਡੀ ਲੈ ਤਾਂ ਲਈ, ਹੁਣ ਜੇ ਇਹਨੇ ਮਾਈਲੇਜ ਨਾ ਦਿੱਤੀ ਤਾਂ ਆਪਣੇ ਤਾਂ ਇਹ ਘੁਣ ਵਾਂਗੂ ਆਪਣੀ ਜੇਬ ਨੂੰ ਖਾ ਜੂਗੀ। ਹੁਣ ਮਾਰੂਤੀ ਲੈ ਕੇ ਅਗਲੇ ਨੂੰ ਇਹ ਭਰੋਸਾ ਹੁੰਦਾ ਯਾਰ 20 ਪਲੱਸ ਦੀ ਮਾਈਲੇਜ ਮਿਲੀ ਜਾਣੀ ਹੈ ਆਪਾਂ ਨੂੰ, ਤਾਂ ਕਰਕੇ ਇੱਕ ਭਰੋਸੇ ਵਾਲਾ ਵੀ ਇੱਕ ਚੀਜ਼ ਹੈਗੀ ਹੈ। ਹੁਣ ਇਹ ਐਡਵਾਂਸਡ ਹੁੰਦੀ ਜਾਂਦੀ ਹੈ ਡੇ ਬਾਏ ਡੇ, ਜਿਵੇਂ ਟੈਕਨੋਲੋਜੀ ਐਡਵਾਂਸ ਹੋ ਰਹੀ ਹੈ, ਹਾਈਬ੍ਰਿਡ ਗੱਡੀਆਂ ਆ ਰਹੀਆਂ ਨੇ, ਤਾਂ ਤੁਸੀਂ ਨੈਕਸਾ ਦੇ ਵਿੱਚ ਦੇਖੋਗੇ ਮੋਸਟਲੀ ਕਾਰਸ ਜਿਹੜੀਆਂ ਉਹ ਹਾਈਬ੍ਰਿਡ ਨੇ।